ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਕਵਰ ਕਰਦੇ ਹੋਏ ਰਾਏਕੋਟ ਤੋਂ ਚੱਲੇ ਹੋਏ ਹਾਂ ਇੱਧਰੋਂ ਇਸ ਇਲਾਕੇ, ਕਿਉਂਕਿ ਮੇਰਾ ਪਿੰਡ ਠੂਰ ਆ ਜੱਦੀ, ਤਾਂ ਇਸ ਏਰੀਏ ਨੂੰ ਜਿੱਥੇ ਵੀ ਗੁਰੂ ਸਾਹਿਬ ਗਏ, ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਗਏ, ਉਹਦਾ ਅਸੀਂ ਹਰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਅਤੇ ਉੱਥੇ ਰੁੱਖਾਂ ਦੇ ਬਾਰੇ ਜੋ ਇਤਿਹਾਸ ਜੁੜਿਆ ਹੋਇਆ ਉਹਦੇ ਬਾਰੇ ਦੇਖਦੇ ਆਉਂਦੇ ਹਾਂ। ਅਤੇ ਹੁਣ ਅਸੀਂ ਅੱਜ ਜਿਹੜਾ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਗੁਰੂਸਰ ਪੰਜੂਆਣਾ ਸਾਹਿਬ ਪਹੁੰਚੇ ਹਾਂ, ਲੰਮੇ ਜੱਟਪੁਰਾ ਪਿੰਡ ਆ। ਇੱਥੇ ਦਸਵੇਂ ਪਾਤਸ਼ਾਹ ਦੀ ਧਰਮ ਚਰਨ ਛੋਹ ਧਰਤੀ ਪ੍ਰਾਪਤ ਆ। ਇੱਥੇ ਗੁਰੂ ਸਾਹਿਬ ਇੱਕੀ ਦਿਨ ਵਿਰਾਜਮਾਨ ਰਹੇ। ਤਾਂ ਇੱਥੇ ਇੱਕ ਬਹੁਤ ਪੁਰਾਤਨ ਜੰਡ ਦਾ ਇਤਿਹਾਸ ਜੁੜਿਆ ਹੋਇਆ। ਜਦੋਂ ਗੁਰੂ ਸਾਹਿਬ ਨੇ ਨੂਰਾ ਨੂਰਾ ਮਾਹੀ ਨੂੰ ਸਰਹੰਦ ਵੱਲ ਨੂੰ ਭੇਜਿਆ ਸੀਗਾ ਵੀ ਚੈੱਕ ਕਰਨ ਵੀ ਮਾਤਾ ਜੀ, ਮਾਤਾ ਗੁਜਰੀ ਅਤੇ ਛੋਟੇ ਸਾਹਿਬ ਛੋਟੇ ਸਾਹਿਬਜ਼ਾਦਿਆਂ ਬਾਰੇ ਵੀ ਉਹਨਾਂ ਦਾ ਕੀ ਹਾਲਾਤ ਆ ਪਤਾ ਕਰਨ ਵਾਸਤੇ ਭੇਜਿਆ, ਤਾਂ ਗੁਰੂ ਸਾਹਿਬ ਨੇ ਇੱਥੇ ਲੰਮੇ ਜੱਟਪੁਰੇ ਪੰਜੂਆਣਾ ਸਾਹਿਬ ਵਿਖੇ ਇੱਕ ਸਿੰਘ ਨੂੰ ਇਸ਼ਾਰਾ ਕੀਤਾ ਵੀ ਜੰਡ 'ਤੇ ਚੜ੍ਹ ਕੇ ਦੇਖ ਵੀ ਨੂਰਾ ਮਾਹੀ ਆ ਰਿਹਾ। ਤਾਂ ਉਹਨਾਂ ਨੇ ਫਿਰ ਸਿੰਘ ਨੂੰ ਜਦੋਂ ਉੱਤੇ ਚੜ੍ਹ ਕੇ ਦੇਖਿਆ ਨੂਰਾ ਮਾਹੀ ਆ ਰਿਹਾ ਸੀ, ਉਹ ਇਹ ਜੰਡ ਦਾ ਇਤਿਹਾਸ ਜੁੜਿਆ ਹੋਇਆ। ਤਾਂ ਮਤਲਬ ਕਹਿਣ ਦਾ ਇਹ ਜੰਡ ਸਾਹਿਬ ਹਜੇ ਵੀ ਹਰਾ ਮੌਜੂਦ ਆ ਇੱਥੇ, ਅਤੇ ਲੋਕ ਸੰਗਤ ਉਸ ਇਸ ਜਗ੍ਹਾ ਦਰਸ਼ਨ ਕਰਨ ਆਉਂਦੀ ਆ। ਅਤੇ ਇੱਥੋਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ ਵੀ ਨੂਰੇ ਮਾਹੀ ਰਾਹੀਂ ਵੀ ਛੋਟੇ ਸਾਹਿਬ ਸਾਹਿਬਜ਼ਾਦੇ ਦੀ ਸ਼ਹੀਦੀ ਹੋ ਗਈ ਅਤੇ ਮਾਤਾ ਗੁਜਰੀ ਵੀ ਨਹੀਂ ਰਹੇ, ਤਾਂ ਉਹਨਾਂ ਨੇ ਫਿਰ ਮੁਗਲਾਂ ਦੀ ਜੜ ਪੁੱਟੀ। ਤਾਂ ਇਸ ਸਥਾਨ ਨੂੰ ਜੜ ਪੁੱਟੀ ਸਾਹਿਬ ਵੀ ਕਿਹਾ ਜਾਂਦਾ ਹੈਗਾ। ਇੱਥੋਂ ਇੱਥੋਂ ਇਤਿਹਾਸ ਇਤਿਹਾਸ ਲਿਖਿਆ ਹੈ ਗੁਰਦੁਆਰਾ ਸਾਹਿਬ ਵਿੱਚ ਵੀ ਇੱਥੋਂ ਜਿਹੜਾ ਮੁਗਲਾਂ ਦਾ ਜਿਹੜਾ ਨਾਸ਼ ਹੈਗਾ ਗੁਰੂ ਸਾਹਿਬ ਨੇ ਕੀਤਾ। ਅਤੇ ਫਿਰ ਹੁਣ ਕੁਛ ਜੰਡ ਬਾਰੇ ਗੱਲਬਾਤ ਕਰਾਂਗੇ ਆਪਾਂ। ਜੰਡ ਪੰਜਾਬ ਦਾ ਬਹੁਤ ਹੀ ਪੁਰਾਤਨ ਰੁੱਖ ਆ, ਕਿਉਂਕਿ ਜਿਹੜੀ ਇਹ ਵੀ ਇੱਕ ਢਾਬ ਦਾ ਇਲਾਕਾ ਜੀ। ਗੁਰੂ ਸਾਹਿਬ ਇੱਥੇ ਇਸ ਸਥਾਨ 'ਤੇ ਪੰਜੂਆਣਾ ਸਾਹਿਬ ਇੱਕ ਢਾਬ ਦਾ ਏਰੀਆ ਹੈਗਾ। ਇੱਥੇ ਬਹੁਤ ਵੱਡੀ ਝਿੜੀ ਸੀਗੀ ਰੁੱਖਾਂ ਦੀ। ਇੱਥੇ ਗੁਰੂ ਸਾਹਿਬ ਇੱਥੇ ਮਤਲਬ ਉਪਦੇਸ਼ ਦਿੰਦੇ ਸੀਗੇ ਸੰਗਤਾਂ ਨੂੰ, ਅਤੇ ਇੱਕ ਗੁਰਦੁਆਰਾ ਸਾਹਿਬ ਅੰਦਰ ਬਣਿਆ, ਉੱਥੇ ਉਹ ਗੁਰੂ ਸਾਹਿਬ ਵਿਸ਼ਰਾਮ ਕਰਦੇ ਸੀਗੇ। ਤਾਂ ਇਸ ਜਿਹੜੀ ਜਗ੍ਹਾ ਉੱਤੇ ਮਤਲਬ ਕਹਿਣ ਦਾ ਇਹ ਜੰਡ ਦਾ ਰੁੱਖ ਮੌਜੂਦ ਆ। ਇੱਥੇ ਪਹਿਲਾਂ ਟਿੱਬੇ ਹੁੰਦੇ ਸੀ ਪੰਜਾਬ ਦੇ, ਕਿਉਂਕਿ ਅਸੀਂ ਦੇਖਿਆ ਜਿੰਨਾ ਮਾਲਵਾ ਦਾ ਇਲਾਕਾ ਸੀਗਾ ਇਹ ਸਾਰਾ ਮਾਲਵਾ ਟਿੱਬਿਆਂ ਦਾ ਇਲਾਕਾ। ਮਤਲਬ ਇੱਥੇ ਜੰਡ ਹੋਇਆ, ਕਰੀਰ ਹੋਇਆ, ਫਲਾਈਆਂ ਹੋਈਆਂ, ਸਾਡੀਆਂ ਬੇਰੀਆਂ ਹੋਈਆਂ, ਮਲੇ ਬੇਰੀਆਂ, ਇਹ ਸਾਰੀਆਂ ਮੌਜੂਦ ਸਨ ਕਿਸੇ ਸਮੇਂ। ਤਾਂ ਜੰਡ ਦੀ ਗੱਲ ਜਿਵੇਂ ਕਰ ਰਹੇ ਸੀਗੇ, ਜੰਡ ਪੰਜ ਪੰਜਾਬ ਦਾ ਇੱਕ ਵਿਰਾਸਤੀ ਰੁੱਖ ਆ, ਰਾਜਸਥਾਨ ਦਾ ਸਟੇਟ ਰੁੱਖ ਆ। ਤਾਂ ਰਾਜਸਥਾਨ ਦੇ ਲੋਕ ਇਹਨੂੰ ਪੂਜਾ ਕਰਦੇ ਆ। ਜਿਹੜੇ ਸਾਡੇ ਬਿਸ਼ਨੋਈ ਕਮਿਊਨਿਟੀ ਹੈ ਉਹ ਵੀ ਲੋਕ ਇਹਨੂੰ ਪੂਜਾ ਕਰਦੇ ਆ। ਤਾਂ ਉਸ ਤੋਂ ਦੱਸਣਾ ਚਾਹਾਂਗੇ ਜਿਹੜੀ ਰਾਜਸਥਾਨ ਦੇ ਲੋਕ ਇਹਨੂੰ ਬਿਲਕੁਲ ਵੀ ਇਸ ਰੁੱਖ ਨੂੰ ਪੁੱਟਦੇ ਨਹੀਂ ਹੈਗੇ, ਮਤਲਬ ਪੱਟਦੇ ਨਹੀਂ ਇਹਨੂੰ। ਤਾਂ ਬਹੁਤ ਸਾਰੀਆਂ ਜਿਹੜੀਆਂ ਜਿਹੜੀਆਂ ਜਿਵੇਂ ਰਾਜਪੂਤਾਨਾ ਫੈਮਾਈਨ ਹੋਇਆ, ਜਦੋਂ ਅਕਾਲ ਪਿਆ ਰਾਜਪੂਤਾਨਾ ਅਠਾਰਾਂ ਸੌ ਅਠਾਹਠ ਉਣਹੱਤਰ ਸੰਨ ਵਿੱਚ, ਉਸ ਟਾਈਮ ਇਹਦੇ ਜੰਡ ਦੇ ਜਿਹੜੇ ਆਪਣਾ ਸੱਕ ਸੀਗਾ, ਸੱਕ ਨੂੰ ਮਿੱਟੀ ਦੇ ਆਟੇ ਵਿੱਚ ਮਿਲਾ ਕੇ ਖਾਧਾ ਗਿਆ। ਕਿਉਂਕਿ ਉਸ ਸਮੇਂ ਜਦੋਂ ਕਾਲ ਪਿਆ, ਮਤਲਬ ਉਸ ਟਾਈਮ ਪ੍ਰੋਟੀਨ, ਵਿਟਾਮਿਨ, ਮਿਨਰਲ ਸਾਰੇ ਸੱਕ ਤੋਂ ਮਿਲੇ ਉਹਨਾਂ ਨੂੰ। ਤਾਂ ਇਸ ਤਰ੍ਹਾਂ ਜਦੋਂ ਵੀ ਕਾਲ ਪੈਂਦਾ ਸੀ ਇਹ ਇਹ ਰੱਖ ਦੇ ਜਿਹੜੇ ਰੁੱਖ ਦੇ ਸੱਕ ਤੋਂ ਸੱਕ ਨੂੰ ਵਰਤ ਲਿਆ ਜਾਂਦਾ ਸੀਗਾ।
ਉਸ ਰਾਜਸਥਾਨ ਦੇ ਲੋਕ ਇਹਦੀ ਸਬਜ਼ੀ, ਜਿਹੜੀ ਇਹਦੀ ਫਲੀਆਂ ਲੱਗਦੀਆਂ, ਉਹਦੀ ਸਬਜ਼ੀ ਬਣਾਉਂਦੇ ਆ, ਉਹਦਾ ਸੁਕਾ ਕੇ ਉਹਨੂੰ ਅਚਾਰ ਪਾਉਂਦੇ ਆ। ਤਾਂ ਇੱਕ ਪੰਚਕੁੱਟੀ ਨਾਂ ਦੀ ਇੱਕ ਇੱਕ ਸਬਜ਼ੀ ਬਣਾਉਂਦੇ ਆ। ਕਿਉਂਕਿ ਪਹਿਲੇ ਸਮੇਂ ਵਿੱਚ ਇਹ ਹੁੰਦਾ ਸੀਗਾ ਵੀ ਆਪਾਂ ਪੈਦਲ ਯਾਤਰਾ ਕਰਦੇ ਸੀ ਲੋਕ, ਊਠਾਂ 'ਤੇ ਜਾਂਦੇ ਸੀ, ਘੋੜਿਆਂ 'ਤੇ ਜਾਂਦੇ ਸੀ। ਕੋਈ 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 ਰਸਤੇ ਵਿੱਚ ਕੋਈ ਰੈਸਟੋਰੈਂਟ ਜਾਂ ਕੋਈ ਹੋਟਲ ਟਾਈਪ ਤਾਂ ਹੁੰਦਾ ਨਹੀਂ ਸੀ ਪੁਰਾਣੇ ਸਮੇਂ। ਉਸ ਟਾਈਮ ਫਿਰ ਰਾਤ ਨੂੰ ਸਬਜ਼ੀ, ਸਾਂਗਰੀ ਸਬਜ਼ੀ ਬਣਾ ਕੇ ਤੁਰਦੇ ਸੀ ਲੋਕੀ, ਬਾਜਰੇ ਦੀ ਰੋਟੀ ਨਾਲ ਖਾਂਦੇ ਸੀਗੇ। ਇਹ ਜਿਹੜਾ ਜੰਡ ਹੈਗਾ, ਇਹ ਇਹ ਜੰਡ ਦੀ ਮਹੱਤਤਾ ਹੈ ਕਿ ਲੋਕ ਵਰਤਦੇ ਸੀਗੇ ਪੰਜਾਬ ਪੁਰਾਣੇ ਸਮੇਂ ਵਿੱਚ। ਅਤੇ ਇਹ ਜੰਡ ਜਿਹੜਾ ਹੈਗਾ ਬਹੁਤ ਹੀ ਜਿਹੜਾ ਖੁਸ਼ਕ ਇਲਾਕਿਆਂ ਦਾ ਰੁੱਖ ਆ। ਇਹ ਮਤਲਬ ਸੋਇਲ ਇਰੋਜ਼ਨ ਨੂੰ ਕੰਟਰੋਲ ਕਰਦਾ, ਨਾਈਟ੍ਰੋਜਨ ਫਿਕਸਿੰਗ ਕਰਦਾ ਸੋਇਲ ਦੇ ਵਿੱਚ। ਇਹਦਾ ਇੱਕ ਵਿੰਡ ਬ੍ਰੇਕਰ ਆ। ਜਿਹੜੇ ਜਿੰਨੇ ਸਾਡੇ ਜਿਹੜੇ ਮਤਲਬ ਰਾਜਸਥਾਨ ਤੋਂ ਮਾਰੂਥਲ ਤੁਰਿਆ ਆਉਂਦਾ ਇੱਧਰ ਪੰਜਾਬ ਵੱਲ ਨੂੰ ਵੱਧ ਆ ਰਿਹਾ, ਉਹਨੂੰ ਰੋਕਣ ਵਾਸਤੇ ਵੀ ਇਹ ਇੱਕ ਬੈਸਟ ਰੁੱਖ ਆ, ਕਿਉਂਕਿ ਇਹਨੂੰ ਪਾਣੀ ਦੀ ਲੋੜ ਨਹੀਂ ਪੈਂਦੀ। ਇਸ ਲਈ ਜਿਹੜਾ ਰੁੱਖ ਹੈਗਾ ਪੰਜਾਬ ਦਾ ਵਿਰਾਸਤੀ ਹੋਣ ਕਰਕੇ ਅਤੇ ਸਾਡਾ ਇਤਿਹਾਸ ਜੁੜਿਆ ਹੋਣ ਕਰਕੇ ਇਹਨੂੰ ਸਾਡੇ ਪੰਜਾਬ ਦੇ ਵਿੱਚ ਲਾਉਣਾ ਬਹੁਤ ਜ਼ਰੂਰੀ ਆ। ਤਾਂ ਇਸ ਤੋਂ ਪਹਿਲਾਂ ਅਸੀਂ ਜਿਹੜਾ ਮਾਛੀਵਾੜਾ ਸਾਹਿਬ ਜਦੋਂ ਅਸੀਂ ਸ਼ੁਰੂ ਕੀਤੀ ਸੀ ਯਾਤਰਾ ਆਪਣੀ, ਉਸ ਸਮੇਂ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਹੈਗਾ, ਉੱਥੇ ਗੁਰੂ ਸਾਹਿਬ ਨੇ ਮਤਲਬ ਖੂਹ ਸੀ ਪੁਰਾਣਾ, ਉੱਥੋਂ ਜਲ ਛਕਿਆ, ਜੰਡ ਸਾਹਿਬ ਥੱਲੇ ਆਰਾਮ ਕੀਤਾ। ਇੱਕ ਪਿੰਡ ਫਤਿਹਪੁਰ ਸਾਹਿਬ ਆ, ਉਹ ਜੰਡ ਸਾਹਿਬ ਗੁਰਦੁਆਰਾ ਸਾਹਿਬ ਹੀ ਰੱਖਿਆ ਨਾਮ ਉਹਦਾ। ਤਾਂ ਦੋ ਗੁਰਦੁਆਰਾ ਸਾਹਿਬ ਅਸੀਂ ਉੱਥੇ ਕਵਰ ਕੀਤੇ। ਅੱਜ ਤੀਜਾ ਗੁਰਦੁਆਰਾ ਸਾਹਿਬ ਬਹੁਤ ਮਹਾਨ ਗੁਰਦੁਆਰਾ ਸਾਹਿਬ ਲੰਮੇ ਜੱਟਪੁਰੇ ਮੌਜੂਦ ਆ, ਉਹਦੇ ਜੰਡ ਬਾਰੇ ਅਸੀਂ ਮਤਲਬ ਗੱਲਬਾਤ ਕੀਤੀ। ਅਤੇ ਹੋਰ ਜਿਹੜੀ ਯਾਤਰਾ ਦੌਰਾਨ ਸਾਡੇ ਗੁਰੂ ਗੋਬਿੰਦ ਸਿੰਘ ਮਾਰਗ ਜਦੋਂ ਅਸੀਂ ਮੂਵ ਕਰਦੇ ਜਾ ਰਹੇ ਹਾਂ ਅੱਗੇ ਅੱਗੇ, ਜੋ ਵੀ ਰੁੱਖ ਸਾਨੂੰ ਮਿਲਣਗੇ ਹੋਰ ਤਾਂ ਉਹਨੂੰ ਮਤਲਬ ਕਹਿਣ ਦਾ ਅਸੀਂ ਕਵਰ ਕਰਦੇ ਜਾਵਾਂਗੇ। ਬੇਨਤੀਆਂ ਫਿਰ ਤੋਂ ਪ੍ਰਵਾਨ ਕਰਿਓ। ਸਾਡਾ ਮਕਸਦ ਇਹ ਹੈ ਵੀ ਲੋਕਾਂ ਨੂੰ ਰੁੱਖਾਂ ਨਾਲ ਜੋੜਨਾ ਹੈਗਾ। ਸਾਡੀਆਂ ਜਿੰਨੀਆਂ ਲਿੰਕ ਰੋਡਾਂ ਖਾਲੀ ਪਈਆਂ, ਜਿੰਨੇ ਸਾਡੇ ਹਾਈਵੇ ਖਾਲੀ ਪਏ ਆ, ਸਾਡਾ ਇਹੀ ਮਕਸਦ ਆ ਵੀ ਲੋਕਾਂ ਨੂੰ ਇਹਨਾਂ ਰੁੱਖਾਂ ਬਾਰੇ ਦੱਸ ਕੇ ਤਾਂ ਗੁਰੂਆਂ ਦੀ ਯਾਦ ਵਿੱਚ, ਗੁਰੂਆਂ ਦੇ ਨਾਂ 'ਤੇ ਉਹ ਰੁੱਖ ਆਪਣੇ ਜਿਹੜੇ ਰੋਡ ਕੰਢੇ ਲਾਉਣ। ਥੋੜ੍ਹੀ ਜਗ੍ਹਾ ਜਿਹੜੀ ਰੁਕੀ ਰੋਕੀ ਹੋਈ ਆ ਉਹਨੂੰ ਛੱਡ ਕੇ ਮਤਲਬ ਇਹਨਾਂ ਰੁੱਖਾਂ ਨੂੰ ਲਾਇਆ ਜਾਵੇ, ਤਾਂ ਕਿ ਸਾਡੇ ਜਿਹੜੇ ਇੱਕ ਤਾਂ ਸਾਡੇ ਧਰਮ ਕਰਮ ਜਿਹੜੇ ਗੁਰੂ ਸਾਹਿਬ ਨੇ ਕਿਹਾ ਉਹ ਪੂਰਾ ਹੋਵੇ, ਅਤੇ ਬਾਕੀ ਸਾਡੇ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਆ ਗਾਇਬ ਹੋਏ ਆ ਸਾਡੀ ਰੋਡਾਂ ਤੋਂ, ਸਾਡੇ ਜ਼ਮੀਨਾਂ 'ਚੋਂ, ਉਸ ਉਸ ਦੀ ਨਿਸ਼ਾਨੀ ਤੌਰ 'ਤੇ ਆਪਾਂ ਰੋਡ 'ਤੇ ਲਾਈਏ। ਤਾਂ ਸਾਡੇ ਇਹ ਰੁੱਖ ਹੈਗੇ ਸਾਡੀ ਰਾਊਂਡ ਗਲਾਸ ਫਾਊਂਡੇਸ਼ਨ ਨਰਸਰੀ ਵਿੱਚ ਮੌਜੂਦ ਆ। ਇਹਨਾਂ ਨੂੰ ਤੁਸੀਂ ਕਦੋਂ ਵੀ ਆ ਕੇ ਇੱਥੋਂ ਆਪਾਂ ਲਿਜਾ ਸਕਦੇ ਹੋ, ਆਪਣੇ ਪਿੰਡ ਵਿੱਚ ਜੰਗਲ ਲਾ ਸਕਦੇ ਹੋ, ਆਪਣੇ ਖੇਤਾਂ ਦੇ ਵਿੱਚ ਇਹਨਾਂ ਰੁੱਖਾਂ ਨੂੰ ਗੁਰੂ ਸਾਹਿਬ ਦੇ ਉਪਦੇਸ਼ ਦੇ ਅਨੁਸਾਰ, ਜਿਵੇਂ ਇਹਨਾਂ ਨਾਲ ਤਕੜਾ ਇਤਿਹਾਸ ਜੁੜਿਆ ਹੋਇਆ, ਅਤੇ ਘੱਟੋ ਘੱਟ ਉਹਨਾਂ ਦੀ ਯਾਦ ਵਿੱਚ ਆਪਣੀ ਮੋਟਰਾਂ 'ਤੇ ਲਾਓ, ਆਪਣੀ ਰੋਡ ਸਾਈਡ ਨੂੰ ਲਾ ਲਾ ਸਕਦੇ ਹੋ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਬੇਨਤੀਆਂ ਪ੍ਰਵਾਨ ਕਰੋ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਆਪਾਂ ਪੰਜਾਬ ਦੀ ਧਰਤੀ ਨੂੰ ਰੁੱਖਾਂ ਨਾਲ ਸ਼ਿੰਗਾਰੀਏ। ਜਿਹੜੇ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤਾ ਸੀ, ਉਹਨੂੰ ਲਗਾਤਾਰ ਤੁਹਾਨੂੰ ਦਿਖਾਉਂਦੇ ਆ ਰਹੇ ਵੀ ਕਿੰਨੇ ਜਿਹੜੇ ਪੁਰਾਤਨ ਰੁੱਖ ਆ ਸਾਡੇ ਇਹਨਾਂ ਦੇ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਆ, ਤਾਂ ਉਹਨਾਂ ਨੂੰ ਲਾ ਕੇ ਅਸੀਂ ਉਹਨਾਂ ਦੇ ਕਰ ਕਲਮਾਂ ਚੱਲੀਏ। ਧੰਨਵਾਦ ਜੀ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।